ਇਹ ਰਿਕਮੈਂਡ ਸੋਫਟਵੇਅਰ ਬਦਲੇ ਸਭ ਜਿਹੜਾ ਦੱਤਲਾ ਸੂ ਕਈਆਂ ਕੰਪਨੀਆਂ ਲਗਾਈਆਂ ਨੇ ਔਰ ਕਿਹੜੇ ਕਿਹੜੇ ਕਮਰਸਰ ਤੇ ਸਿਟੀ ਚ ਹੋ ਰਿਹਾ ਹੈ ਆਪਣਾ ਕੁੜੀ ਨਹੀਂ ਹੈਗਾ ਆਪਣੇ ਲੋਕਲ ਫੰਕਸ਼ਨ 메ਨ ਫੰਕਸ਼ਨ ਤਾਂ ਸ਼ਿਮਸਾਬੋ ਤਫਰੀਦਕੋਟੀ ਹੋ ਰਿਹਾ ਲੇਕਿਨ ਕਿਉਂਕਿ 26 ਜਨਵਰੀ ਇਹ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਇਹ ਰਿਪਬਲਿਕ ਡੇ ਸੋਚ ਕਰਕੇ ਐਟਿਸੈਂਪਰੇਟਿਵ ਦੱਟ ਵੀ ਹੈਵ ਟੂ ਇਨਹਾਂਸ ਦ ਸਿਕਿਉਰਟੀ ਫਾਰ ਦੈਟ ਮੈਟਰ ਉਦਲੀ ਸਾਰੀ ਡਿਪਲੋਇਮੈਂਟ ਹੋ ਕਰੀ ਲਈਦੀ ਹੈ ਇਹਦਾ ਪਹਿਲਾਂ ਹੀ ਕਰ ਦੇ ਰਹੇ ਹਾਂ ਜਿਹੜੇ ਸਾਰੇ ਫੀਲਡਸ ਹੁੰਦੇ ਆਂ ਡੈਕੀ ਤੋਂ ਹੰਡਰਡ ਡਾਲਰਸ ਸੋ ਸ਼ੁੱਡ ਬੀ ਨੋ ਪ੍ਰੋਬਲਮ ਇਹ ਤੁਸੀਂ ਪੁੱਛらっしゃ ਬੈਕਸ ਖਾਣਿਆ ਤੇ ਪੁਲਿਸ ਦੇ ਪਾਸੇ ਉਹ ਉਹ ਦੇ ਰਿਗਾਰਡਿੰਗ ਨਾ ਪੁਲਿਸ ਬੜੀ ਅਲਰਟ ਨਾ ਹੋ ਤੇ ਜਿਹੜੀ ਹੈਗੀ ਆ ਟਾਰਗੇਟ ਹਾਰਨਿੰਗ ਵੀ ਕਰ ਦਿੱਤੀ ਗਈ ਆ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਵੇ ਤੇ ਨਾਲ ਹੀ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਗੈਂਗਸਟਰਸ ਸੰਪੜੀ ਦੇ ਵਾਂਟ ਟੂ ਸਿਕਯੂਰ ਦਾ ਪਬਲਿਕ ਟੂ ਐਕਸਟract ਦੈਟ ਸੋਸ਼ਲ ਨੋਲ ਐਟ ਸੋ ਦੈਟ ਇਜ਼ ਵਾਈ ਦੇ ਵਾਂਟ ਟੂ गेट एन ऑपरेशन ऑन द पब्लिक फॉर दिस तो ਉਹਨੂੰ ਕਾਊਂਟਰ ਕਰ ਹੀ ਰਹੇ ਆ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਬਾਰਡਰ ਰੇਂਜ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਸਰ ਪੰਜਾਬ ਦੇ ਵਿੱਚ ਵੀ ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਪਾਰ ਗਾਂਧੀ ਕੋਸ਼ਿਸ਼ ਕੀਤੀ ਉਥੇ ਕਿਸੇ ਰਜਿਸਟਰ ਕਰਕੇ ਲੀਕਲੈਕਸ਼ਨ ਲਿਆ ਗਿਆ ਹੈ ਸਰ ਇਹ ਕਿਤੇ ਵੀ ਕਿਤੇ ਤਾਂ ਗਾਂਧੀਗ੍ਰਾਮ ਦੇ ਵਿੱਚ ਜਿਹੜੀ ਹੈ ਜਿਹੜੀ ਪੱਗਿੱਤੀ ਦੀ ਪੇਜ ਤੇ ਇਦਾਂ ਦੀ ਜਿੱਥੇ ਵੀ ਇੱਕ ਕਲਚਰ ਪ੍ਰੋਗਰਾਮਸ ਹੁੰਦੇ ਰਿਗਾਰਡਿੰਗ ਪਬਲਿਕ ਪਲੇਸ ਉਸ ਦੇ ਰਿਗਾਰਡਿੰਗ ਕੀ ਕੀ ਸਿਕਿਉਰਟੀ ਸਿਸਟਮ ਚੱਲ ਰਿਹਾ ਹੈ ਇਦਾਂ ਦੀ ਗਰਾਊਂਡ ਦੇ ਵਿੱਚ ਉਹ ਬੇਸਿਕਲੀ ਤਾਂ ਉਹ ਕੁਸ਼ਰ ਸਾਹਿਬ ਦੇਖ ਰਹੇ ਹੋਣਗੇ ਜਿਸ ਤਰ੍ਹਾਂ ਉਹ ਸਾਰਾ ਆ ਰਿਹਾ ਹੈ ਬੋਸ ਉਹ ਬੇਸਿਕਲੀ ਤਾਂ ਸਾਰਾ ਕੁਝ ਸਾਨੂੰ ਦੇਖਣੇ ਪੈਂਦਾ ਹੋਵੇ ਕਿਉਂਕਿ ਐਕਸੈਸ ਕੰਟਰੋਲ ਦਨ ਐਂਟੀ ਸੈਚਰ ਚੈਕਿੰਗ ਐਂਡ ਐਡਵਾਂਸ ਸਕਿਉਰਟੀ ਲਾਜ਼ਮ ਅਸੀਂ ਤਿੰਨਾਂ ਚੀਜ਼ਾਂ ਤੇ ਕੰਮ ਕਰਦੇ ਆਂ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਯੂਸਰਸ ਕ੍ਰੇਡਨਾਗਰ ਤੋਂ ਵੀ ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰਦੇ ਨਾ ਤਾਂ ਇਹਦੇ ਵਿੱਚ ਕੋਈ ਅੱਗੇ ਖੜਨ ਨਾ ਪਾ ਸਕੇ ਸਰ ਇੱਕ ਜਿਹੜਾ ਆਤਵਾਦੀ ਹਮਲੇ ਦੀ ਸ਼ੰਕਾ ਚ ਚਾਈ ਜਾ ਰਹੀ ਹੈ 26 ਜਨਮ ਦੇ ਖਾਸ ਤੌਰ ਤੇ ਫਰੀ ਪਾੜਵਲੇ ਦੇ ਕਿ ਜਿਹੜੇ ਸੰਪੂਰਨ ਸੀ ਸਾਰੇ ਕੁਝ ਪਾਸ ਤੋਂ ਫਰਮੀਏ ਤੁਸੀਂ ਦੇਖੋਗੇ ਪੀਟਪਾੜੇ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜੈਂਸ ਵਧੀ ਹੋਈ ਆ ਰਿਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ ਐਂਡ ਇੰਟੈਲੀਜੈਂਸ ਹੈਲਥ ਆਲਸੋ ਬੀਨ ਗੀਅਰਡ ਅਪ ਫਾਰ ਥੈਟ ਪੀਪਲ ਵੀ ਇਹ ਬੇਜੋ ਦਾ ਚੈਲੰਜ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ ਕੋਈ ਕੋ ਸਪੈਸ਼ਲ ਨਹੀਂ ਹੈ ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹੇ 15 ਅਗਸਤ ਦਾ 26 ਜਨ ਵੀ ਆਉਂਦੀ ਹੈ ਥੋੜੀ ਲੱਟਣਾ ਸਿਸ ਕਰਕੇ ਵਧਾਦੀ ਦੀ ਕਿਉਂਕਿ ਬੜਾ ਬਾਇਸ ਕਈ ਹੁੰਦਾ ਇਹਨੂੰ ਕੋ ਡਿਸਟਰਬ ਨਹੀਂ ਕਰ ਪਾਉਂਦੇ ਖਾਸ ਕਰਕੇ ਤਾਂ ਤੁਸੀਂ ਬਾਰਡਰ ਏਰੀਆ ਨਾਲ ਜੁੜੇ ਹੋਏ ਹੋ ਜੀ ਤੇ ਬਾਰਡਰ ਏਰੀਆ ਸਾਰਾ ਕਿਹਦਾ ਰਿਪੋਰਟਰ ਹੁੰਦਾ ਦੇਖੋ ਬਾਰਡਰ ਏਰੀਆ ਤੇ ਚੈਲੰਜ ਤਾਂ ਹੁੰਦਾ ਹੀ ਆ ਬਿਕਾਜ਼ ਵੀ ਹੈ ਪਾਕਿਸਤਾਨ ਬਾਰਡਰ ਅਲੋਂਗ ਲੌਂਗ ਬਾਰਡਰ ਓਵਰ ਹੇਅਰ ਉਹ ਜਿਹੜਾ 500 ਕਿਲੋਮੀਟਰ ਦਾ ਬੋਡ ਹੈ ਇਹਦੇ ਇਹਨੂੰ ਪਲਗਟ ਕੀਤਾ ਨਹੀਂ ਜਾ ਸਕਦਾ ਥੋੜੀ ਬਹੁਤੀ ਇਨਫਿਲਟ੍ਰੇਸ਼ਨ ਆਉਂਦਾ ਤੁਸੀਂ ਦੇਖਿਆ ਨਵੀਂ ਟੈਕਨੋਲੋਜੀ ਡਰੋਨ ਜਿਹੜੇ ਛੱਡਨੇ ਸ਼ੁਰੂ ਕੀਤੇ ਨੇ ਉਹਦੇ ਅੰਦਰ ਕੋਕਸ ਭੇਜ ਦਿੰਦੇ ਨੇ ਔਰ ਵੈਪਰਸ ਭੇਜ ਦਿੰਦੇ ਨੇ ਉਹ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ ਯੂ ਕੈਨਟ ਚੇਂਜ ਯਰ ਨੇਬਰਸ ਫਦਰ ਨੇਬਰਸ ਤੋਂ ਇਥੇ ਦੀ ਫੋਰਸ ਨੂੰ ਜ਼ਿਆਦਾ ਅਲਰਟ ਹੋਣਾ ਪੈਂਦਾ ਦੈਟ ਇਜ਼ ਵਾਈ ਵੀ ਆਰ ਮੂਵਿੰਗ ਅਰਾਊਂਡ ਐਂਡ ਸੁਪਰਵਾਈਜ਼ਿੰਗ ਦਿਸ ਚੈਲੰਜ ਬਦਲ ਗਿਆ ਨਸ਼ਾ ਤਸਕਰ ਤੇ ਨਾਲ ਅਫਗਾਨਿਸਤਾਨ ਨਾਲ ਆਤਕਿਆ ਕੀ ਤਨੀ ਇਹ ਜਿਹਾ ਕਿ ਉਹਨਾਂ ਚੈਲੰਜ ਕਰਦੀਆ ਪੁਲਿਸ ਤੇ ਚੈਲੇਂਜ ਤਾਂ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ ਵੀ ਆਮਨ ਡੀਲਿੰਗ ਰਾਈਟ ਫਰਮ ਦਾ ਡੇਜ਼ ਆਫ ਟੈਰਰ ਇਜ਼ ਆਲਸੋ ਇਹ ਤੁਸੀਂ ਦੇਖੋ 80s ਦੇ ਵਿੱਚ 90s ਦੇ ਵਿੱਚ ਵੀ ਉਹੀ ਪੰਜਾਬ ਪੁਲਿਸ ਹੈ ਜਿਨੇ ਇਹ ਜਿਹੜੀ ਚੈਲੰਜ ਹੈ ਇਹਨੂੰ ਖਤਮ ਕੀਤਾ ਸੀਗਾ ਅੰਗਾਰ ਕੈਪਟਲ ਆਰ ਡੂਇੰਗ ਦਾ ਸੇਮ ਰਾਈਟ ਨਾਉ ਆਲਸੋ ਅੱਜ ਵੀ ਜਿਹੜੇ ਵਿਦੇਸ਼ ਵਿੱਚ ਨੇ ਸਰ ਉਹ ਹਮਲੇ ਕਰਵਾ ਰਹੇ ਨੇ ਉਹਨਾਂ ਤੱਕ ਪਹੁੰਚ ਕਰ ਸਕਦੇ ਬਿਲਕੁਲ ਸਰ ਨੇ ਉਹ ਤਾਂ ਐਕਸਟਰਾ ਡਿਸ਼ਨ ਜਾਂ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਜਿਨ੍ਹਾਂ ਘਾਟੀ ਨਹੀਂ ਹੈਗੀਆਂ ਉਹ ਤਾਂ ਚੱਲ ਹੀ ਰਹੀਆਂ ਨੇ ਰੈੱਡ ਕਾਰਨ ਨੋਟਿਸ ਐਂਡ ਆਲ दैट इज ਬੇਸਿਕਲੀ ਵੀ ਆਰ ਲੀਗਲ ਪੀਪਲ ਐਂਡ ਵੀ ਹੈਵ ਟੂ ਗੋ ਫॉर द ਲੀਗਲ ਵੇਸ ਓ ਜਿਹੜੇ ਥੋੜੇ ਜਿਹਾ ਟਾਰਡੀ ਹੁੰਦੇ ਨੇ ਥੋੜੇ ਲੰਬੇ ਹੁੰਦੇ ਨੇ ਲੇਕਿਨ ਵੀ ਅਸੀਂ ਪਛੂ ਕਰ ਰਹੇ ਹਾਂ ਉਸੇ ਸਰ ਦੋ ਐਕਟੀਵਿਟੀ ਨੂੰ ਰੁਕਣ ਨਹੀਂ ਕੋਈ ਜਿੰਮੇਦਾਰੀ ਕਿ ਕਰੀ ਡਰੋਨ ਵੀ ਆਲਸੋ ਅਪਗ੍ਰੇਡ ਅਕੋਰਡਿੰਗ ਟੂ ਦ ਰਿਕਵਾਇਰਮੈਂਟਸ ਆਫ ਦ ਫੀਲਡ ਇਸੇ ਕਰਕੇ ਹੁਣ ਤੁਸੀਂ ਦੇਖਿਆ ਹੋਣਾ ਇਹਨਾਂ ਦੀ ਐਕਟੀਵਿਟੀ ਘਟੀ ਹੋਈ ਹੈ ਕਿਉਂਕਿ ਸਿਵਲ ਇੰਟੈਲੀਜੈਂਸ ਏਜੰਸੀ ਨਾਲ ਰਲ ਕੇ ਅਸੀਂ ਬੀਐਸਐਫ ਨਾਲ ਰਲ ਕੇ ਫਿਰ ਇੱਕ ਪਲਾਨ ਬਣਾਉਣੇ ਹੁੰਦੇ ਆ ਤਾਂ ਕਿ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਸਕੇ ਇਸ ਇੱਕ ਕਲੈਕਟਿਵ ਥ੍ਰੈਟ ਫਾਰ ਆਲ ਦਾ ਏਜੰਸੀ ਸੋ ਵੀ ਆਰ ਔਨ ਦਾ ਸੇਮ ਪੇਜ ਸਰ ਇਫ ਯੂ ਟਾਕ ਅਬਾਊਟ ਦ ਮੋਸਟ ਕਰਾਊਡਡ ਏਰੀਆ ਸੱਚ ਐਸ ਰੇਲਵੇ ਸਟੇਸ਼ਨ ਬੱਸ ਸਟੈਂਡ 에ਅਰਪੋਰਟ ਸੋ ਹੂ ਸੋ ਯੂ ਵਾਂਟ ਟੂ ਅਟੈਕ ਦੇ ਜਸਟ ਫਾਈਂਡ ਆਊਟ ਸੱਚ ਓਕੇਜਨਸ ਲਾਈਕ ਦ ਪਬਲਿਕ ਡੇ ਇੰਡੀਪੈਂਡੈਂਸ ਡੇ অর ਆਲ ਅਦਰ ਦਾ ਸਪੈਸ਼ਲ ਓਕੇਜਨ ਸੋ ਵਾਟ ਆਰ ਦ ਸਿਕਿਉਰਿਟੀ ਸਿਸਟਮਸ ਵਿਚ ਆਰ ਅਰੇਂਜਡ ਔਨ ਦਿਸ ਕਰਾਊਡਡ ਏਰੀਆ ਸਪੈਸ਼ਲੀ ਨਾ ਵੀ ਵੀ ਗੋ ਫਾਰ ਦਾ ਪ੍ਰਵੈਂਟਿਵ ਮੈਜਰਸ ਐਂਡ ਆਲ ਦੈਟ ਬੇਸਿਕਲੀ ਇਹ ਦਾ ਇਨੀਸ਼ੀਅਲ ਲਾਈਫ ਦਾ ਦਾ ਪਾਰਟੀ ਓਨਲੀ ਦੇ ਹੈਵ ਟੂ ਚੂਜ਼ ਦਾ ਟਾਈਮ ਵੈਨਿਊ ਐਂਡ ਦਾ ਟਾਰਗੇਟ ਰਾਈਟ ਸੋ ਵੀ ਗੋ ਫਾਰ ਦਾ ਪ੍ਰਵੈਂਸ਼ਨ ਆਫ ਦੈਟ ਇਨ ਕੇਸ ਇਟ ਹੈਪਨਸ ਦੈਨ ਵੀ ਗੋ ਫਾਰ ਦਾ ਕਿਲ ਫਾਰ ਦੈਟ ਮੈਟਰ ਵੀ ਹੈਵ ਟੂ ਗੋ ਫਾਰ ਦਾ ਡਿਟੈਕਸ਼ਨ ਐਂਡ ਆਲ ਦੈਟ ਹੋਰ ਕੋਈ ਕੁਐਸਚਨ ਆ ਦੱਸੋ ਵਿਦੇਸ਼ ਚ ਬੈਠੇ ਵੀ ਇਹਦੇ ਕਹਿਣ ਤਾਂ ਇਸ ਤੋਂ ਦੇ ਲਾ ਕੇ ਦੇ ਵਿੱਚ ਆ ਕੇ ਕਰਦੇ ਜਿਹੜੇ ਜਿਹੜੇ ਨੋਜਵਾਨ ਕੋਲ ਆ ਵੀ ਬੇਸਿਕਲੀ ਜਿਹੜੀ ਬੈਕਗਰਾਉਂਡ ਹੁੰਦੀ ਹੈ ਨਾ ਇਹਦੇ ਗੈਕਸਰ ਦੇ ਜਿਹੜੇ ਸ਼ੇਰੀ ਦਾ ਹੁੰਦਾ ਐਕਚੁਅਲੀ ਦੇ ਆ ਬੈਲ ਹਸਪੀਟਲ ਟੋਪੋਗ੍ਰਾਫੀ ਆਂਦਾ ਜੀਓਗ੍ਰਾਫੀ ਆਫ ਦੈਟ ਏਰੀਆ ਸੋ ਦੇਰ ਆ ਕਨੈਕਸ਼ਨਸ ਆਲਸੋ ਸੋ ਦੇ ਵਾਂਟ ਟੂ ਯੂਟਿਲਾਈਜ਼ ਦੈ ਟੈਲੈਂਟ ਦੇ ਆਨਲੀ ਫਾਰ ਦੈਟ ਬਟਟਰ ਸੋ ਦੈਟ ਇਜ਼ ਵਨ ਆਫ ਦ ਰੀਜ਼ਨਸ ਬੋੜਾ ਦੇਖੋ ਐਂਟੀ ਟੋਨ ਸਿਸਟਮ ਬਾਰੇ ਤੁਹਾਨੂੰ ਗੱਲਬਾਤ ਚੱਲਦੀ ਹੈ ਨਹੀਂ ਉਹਦੇ ਚ ਐਸਾ ਹੈ ਕਿ ਉਹ ਦੀਜ਼ ਆਰ ਸੀਕ੍ਰੀਟ ਥਿੰਗਸ ਸੌਰਟ ਮੈਟਰ ਵੀ ਕੈਨਟ ਐਕਸਪੋਜ਼ ਇਟ ਟੂ ਦਾ ਜਨਰਲ ਪਬਲਿਕ ਬੇਸਿਕਲੀ ਵੀ ਕਮ ਆਫ ਵਿਦ ਦਾ ਸੋਲੂਸ਼ਨਸ ਬਨ ਆਲ देयर ਇਜ਼ ਅ ਥ੍ਰੈਟ ਜੇ ਗ੍ਰੇਨੇਡ ਹੁੰਦੇ ਨੇ ਵੀ ਮੋਟੀ ਹੋ ਰਹੇ ਨੇ ਇਹ ਸਖਤੀ ਲੈਣੀ ਹੈ ਇਟ ਇਟ ਥੋ ਜਿਆਦਾ ਡੈਂਜਰੈਕਟਿਵ ਕਿ ਮੱਝ ਦੇ ਵਿੱਚ ਨਹੀਂ ਨਹੀਂ ਮੈਂ ਉਹ ਦੱਸ ਕੇ ਟਿਆ ਮੈਡਮ ਨੇ ਪੁੱਛਿਆ ਸੀਗਾ ਕਿ ਜਿਹੜਾ ਅਟੈਕਰ ਹੈ ਉਹਨੇ ਟਾਈਮ ਵੀਡੀਓ ਤੇ ਟਾਰਗੇਟ ਖੁਦ ਹੀ ਚੂਜ਼ ਕਰਨਾ ਹੁੰਦਾ ਨਾ ਸਾਡੀ ਤਾਂ ਕੋਈ ਸਲਾਹ ਲੈਣੀ ਨਹੀਂ ਨਾ ਤੁਹਾਡੀ ਸਲਾਹ ਲੈਣੀ ਬੇਸਿਕਲੀ ਉਹ ਜਿੱਥੇ ਵੀ ਉਹ ਡਿਸਾਈਡ ਕਰਦਾ ਹੈਗਾ ਵੀ ਹੈਵ ਟੂ ਰਿਸਪੌਂਡ ਟੂ ਥੈਟ ਦੈਟ ਇਜ਼ ਅ ਥਿੰਗ ਸੋ ਵਾਟ ਮੈਸੇਜ ਵੁੱਡ ਯੂ ਲਾਈਕ ਟੂ ਗਿਵ ਟੂ ਆਲ ਦਾ regarding 22nd and 26th ਮੈਸੇਜ ਤੇ ਇਹੋ ਹੀ ਆ ਜੀ ਕਿ ਦੇਖੋ ਵੀਰ ਪਬਲਿਕ ਸਰਵੈਂਟਸ ਅਸੀਂ ਤੁਹਾਡੇ ਲਈ ਕੰਮ ਕਰਦੇ ਆ ਤੁਸੀਂ ਸਾਡੇ ਲਈ ਕੰਮ ਕਰਦੇ ਹੋ ਵੀ ਸ਼ੁਡ ਹੈਵ ਅ ਸਿੰਬਾਇਓਟਿਕ ਰਿਲੇਸ਼ਨਸ਼ਿਪ ਲੈਸ ਹੈਲਪ ਈਚ ਅਦਰ ਸਾਰੇ ਬੰਦੇ ਸਤਰ ਕਰਨ ਦੇਖੋ ਪੰਜਾਬ ਪੁਲਿਸ 80000 ਹੈ ਕਿ ਸਾਰੇ ਪੰਜਾਬ ਦੇ ਨਿਵਾਸੀ ਸਾਰੇ ਅੱਖਾਂ ਖੋਲ ਕੇ ਆਲਾ ਦਵਾਲਾ ਦੇਖਣ ਸਾਰਾ ਸਤਰਕ ਹੋ ਜਾਣਾ ਤੇ ਅਸੀਂ 2.5 ਕੋੜ ਕਾਸਟੇਬਲ ਬਣ ਜਾਗੇ ਸੋ ਇਟ ਇਜ਼ ਬੈਟਰ ਦਾ ਵੀ ਹੈਲਪ ਈਚ ਅਦਰ ਸਾਰਿਆਂ ਨੂੰ ਰਿਸਪੋਨਸਿਬਿਲਟੀ ਨਾਲ ਕੰਮ ਕਰਨਾ ਚਾਹੀਦਾ ਕਿਉਂਕਿ ਡੈਮੇਜ ਕੱਲਾ ਪੁਲਿਸ ਦਾ ਨਹੀਂ ਹੋਣਾ ਜਾਂ ਪਬਲਿਕ ਦਾ ਨਹੀਂ ਹੋਣਾ ਆਪਣਾ ਸਾਰਿਆਂ ਦਾ ਹੀ ਹੈ ਸੋ ਆਓ ਸਾਰੇ ਰਲ ਕੇ ਕਲੈਕਟਿਵਲੀ ਜਿਹੜੀ ਇਹ ਸਿਕਿਉਰਿਟੀ ਸੈਟਅਪ ਨੂੰ ਹੋਰ ਰਿਫਾਈਨ ਕਰੀਏ ਵਧਾਈਏ ਸਾਰੇ ਸਤਰਕ ਰਹੀਏ ਤਾਂ ਕਿ ਕੋਈ ਵੀ ਅਣਸਕਾਫੀ ਘਟਨਾ ਨਾ ਵਾਪਰ ਸਕੇ ਤੇ ਅਸੀਂ ਆਪਣੇ ਜਿਹੜੇ ਦੇਸ਼ ਦਾ ਐਡਾ ਵੱਡਾ ਇਹ ਫੰਕਸ਼ਨ ਹੈਗਾ ਰਿਪਬਲਿਕ ਦੇ ਵਾਲਾ ਇਹਨੂੰ ਚੰਗੀ ਤਰ੍ਹਾਂ ਰਲ ਮਿਲ ਕੇ ਸੈਲੀਬ੍ਰੇਟ ਕਰ ਪਾਈਏ ਥੈਂਕ ਯੂ ਥੈਂਕ ਯੂ